ਤੰਤਨ ਬਾਬਾ ਜੋਰਾਵਰ ਤੰਤਨ ਬਾਬਾ ਫਤੇਸਿਗਤ ਮਾਤਾ ਗੁਜਰਕੌਰ ਦਾ ਸ਼ਹੀਦੀ ਜੋੜ ਮੇਲ 25 ਦਸੰਬਰ ਨੂੰ ਸਟਾਰਟ ਹੋ ਰਿਹਾ ਆ ਪਾ ਸਾਰੇ ਜਾਣਦੇ ਆ ਔਰ ਲੱਖਾਂ ਦੀ ਤਦਾਦ ਵਿੱਚ ਸੰਗਤ ਆਉਂਦੀ ਆ ਅਸੀਂ ਅੱਜ ਮੋਤੀਰਾ ਮੈਰਜ ਜਿਹੜਾ ਪਾਰਕ ਬਣਾਇਆ ਉਹਨਾਂ ਦੀ ਯਾਦ ਵਿੱਚ ਉੱਥੇ ਖੜੇ ਆ ਬਹੁਤ ਸ਼ਾਨਦਾਰ ਪਾਰਕ ਹੈ ਲੇਕਿਨ ਅਸੀਂ ਦੇਖ ਰਹੇ ਆ ਕਿ ਚਾਹੇ ਸਰਕਾਰਾਂ ਹੁਣ ਦੀ ਸਰਕਾਰ ਚਾਹੇ ਪਹਿਲੀ ਸਰਕਾਰ ਹੈ ਇਹ ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਹੈ ਇਹ ਨਾ ਤਾਂ ਮਿਊਨਿਸਪਲ ਕਮੇਟੀ ਨੂੰ ਹੈਂਡਓਵਰ ਕੀਤਾ ਗਿਆ ਕਿਉਂਕਿ ਜਦ ਕਿਤਨੇ ਕਿਤੇ ਅਣਗਹਿਲੀ ਹੋਈ ਨਾ ਕਿਸੇ ਸੰਸਥਾ ਨੂੰ ਇਹ ਹੈਂਡਓਵਰ ਕੀਤਾ ਗਿਆ ਔਰ ਇਹ ਪਾਰਕ ਇੰਨਾ ਵਧੀਆ ਬਣ ਕੇ ਅਸੀਂ ਦੇਖ ਰਹੇ ਆ ਬਿਲਕੁਲ ਠੰਡਾ ਬੁਰ지 ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਬਹੁਤ ਸ਼ਾਨਦਾਰ ਬਣਾਇਆ ਜਿਹੜੀ ਸਰਕਾਰ ਨੇ ਬਣਾਇਆ ਮੈਂ ਉਹਦੇ ਧੰਨਵਾਦ ਕਰਦਾ ਲੇਕਿਨ ਮੇਰੀ ਲੋੜ ਹੈ ਕਿ ਅਸੀਂ ਇਸ ਨੂੰ ਸਾਫ਼ ਸੁਥਰਾ ਬਣਾਈਏ ਮੈਂ ਸਾਰੀ ਸੰਗਤ ਨੂੰ ਪਿੰਡਾਂ ਦੀ ਸੰਗਤ ਨੂੰ ਸ਼ਹਿਰ ਦੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਰ੍ਹਾਂ ਸੰਗਤ ਨਿਆਉਣਾ ਆਪਾਂ ਨੂੰ ਚੰਗਾ ਵਾਤਾਵਰਨ ਦੇਈਏ ਸਾਫ਼ ਸੁਥਰਾ ਅਸੀਂ ਇੰਨਾ ਵਧੀਆ ਪਾਰਕ ਜਿਹੜਾ ਇਹ ਅਨਗਹਿਲੀ ਕਾਰਨ ਕਿਤਨੇ ਕਿਤੇ ਅਸੀਂ ਦੇਖ ਰਹੇ ਕਿੰਨਾ ਮਾੜੀ ਦੁਰਵਿਸ਼ਾ ਹਾਲਤ ਹੋਈ ਪਈ ਹੈ ਇਹਦੀ ਇਹਨੂੰ ਸਹੀ ਕਰੀ ਆ ਕੇ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਚ ਜਾ ਕੇ ਸੇਵਾ ਕਰਦੇ ਮੈਂ ਕਹਿੰਦਾ ਵੀ ਸੇਵਾ ਹੀ ਆ ਅਸੀਂ ਦੇਖਦੇ ਸਾਡੇ ਭਰਾ ਹੀ ਨੇ ਰਾਜਾ ਸੁਮੀ ਵੀਰ ਉਹਨਾਂ ਦਾ ਥਾਂ ਦੇਖਿਓ ਜੇ ਕਿ ਕਿੰਨੇ ਵਧੀਆ ਪਾਰਕ ਹੁੰਦੇ ਆ ਅਸੀਂ ਕਿਉਂ ਨਹੀਂ ਕਰ ਸਕਦੇ ਸਾਡੇ ਚ ਕੀ ਕਮੀ ਆ ਅਸੀਂ ਬਹੁਤ ਹੋਰ ਕੰਮ ਕਰ ਲੰਨੇ ਆ ਲੰਗਰ ਲਾਲ ਨੇ ਲੇਕਿਨ ਅਸੀਂ ਸਾਨੂੰ ਇਹ ਚਾਹੀਦਾ ਕਿ ਜਿਹੜੇ ਗੁਰਦੁਦਵਾਰਾ ਸਾਹਿਬ ਹੈ ਜਾਂ ਪਾਰਕ ਹੈ ਹਾਲ ਨੇੜੇ ਸਫਾਈ ਕਰੀਏ ਮੈਂ ਸਾਰੇ ਪਿੰਡਾਂ ਦੀ ਸੰਗਤ ਨੂੰ ਸ਼ਹਿਰੇ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਤੌਰ ਤੇ ਆਪਾਂ ਕੋਈ ਰਾਜਨੀਤੀ ਗੱਲ ਕਰਨੀ ਆਏ ਅੱਜ ਅੱਜ ਕਾਮ ਸੰਗਤ ਦੇ ਤੌਰ ਤੇ ਸਾਰੇ ਆਏ ਆ ਅਸੀਂ ਕਿ ਸਾਰੇ ਤਹੇ ਪਾਰਟੀ ਚਾਹੇ ਕਾਲੂ ਦਲ ਸਾਡੇ ਉਹ ਸਤਕਾਰਯੋਗ ਵੀਰ ਨੇ ਕਾਂਗਰਸ ਜਿਹੜੀ ਪਾਰਟੀ ਵਾਲੇ ਵੀ ਸਤਕਾਰਯੋਗ ਸੰਸਤਾ ਵੀ ਸਾਡੇ ਸਤਕਾਰਯੋਗ ਪਿੰਡਾਰੇ ਸਾਰੇ ਲੋਕ ਸਤਕਾਰਯੋਗ ਕਿ ਆਪਾਂ ਆਪਣੇ ਤੌਰ ਤੇ ਕਰੀਏ ਮੈਂ ਦੇਖ ਰਿਹਾ ਸੀ ਗੁਰਦੁਆਰੇ ਸਾਹਮਣੇ ਅੜ ਵਾਲੀ ਬੜੀ ਸਫਾਈ ਹੋਣ ਵਾਲੀ ਹੈ ਇਹ ਇਕੱਲੀ ਸਰਕਾਰ ਜੇ ਆਪਾਂ ਕਿ ਮਿਊਨਿਸਪਲ ਕਮੇਟੀ ਆ ਕੇ ਕਰੂਗੀ ਆ ਕੋਈ ਹੋਰ ਕਰੂਗਾ ਨਹੀਂ ਇਹ ਸਾਡੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸਾਰੇ ਆ ਕੇ ਇੱਥੇ ਸਫਾਈ ਦੀ ਮਹਿੰਮ ਚ ਭਾਗ ਲਈ ਹੈ ਜੀ ਸਟਾਰਟ ਕੀਤੀ ਹੈ ਅਸੀਂ ਸਾਡੇ ਵਲੰਟੀਅਰ ਸਾਹਿਬ ਵੀ ਔਰ ਹੋਰ ਸਾਰੇ ਸਤਕਾਰਯੋਗ ਬਹੁਤ 파ਕ ਦੇ ਨਿਰਜੀਆਂ ਦੇ ਬੰਦੇ ਆਏ ਨੇ ਤੇ ਸਾਰੇ ਅਸੀਂ ਇਕੱਠੇ ਹੋ ਕੇ ਚੰਗਾ ਵਾਤਾਵਰਨ ਜਿਹੜੀ ਸੰਗਤਾ ਉਹਨੂੰ ਦਈਏ ਬਹੁਤ ਵੱਡੀ ਸ਼ਹਾਦਤ ਹੈ ਇਹ ਸਾਰੇ ਦੁਨੀਆ ਦੇ ਵਿੱਚ ਐਸੀ ਸ਼ਹਾਦਤ ਪਹਿਲੀ ਵਾਰ ਇਤਿਹਾਸ ਵਿੱਚ ਹੋਈ ਸੀ ਔਰ ਉਹ ਤੋਂ ਬਾਅਦ ਹੋਣੀ ਨਹੀਂ ਇਹ ਇਹ ਕਨਫਰਮ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਸਿਜਦਾ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਕਿ ਅਸੀਂ ਜਿੰਨੀ ਸੰਗਤ ਆਈ ਹੈ ਉਹਦੀ ਸੇਵਾ ਦੇ ਵਿੱਚ ਹਰ ਇੱਕ ਸਹੂਲਤ ਉਹਨਾਂ ਨੂੰ ਦਈਏ ਕਿਉਂ ਸਾਰੇ ਸਿਜਦਾ ਕਰਨ ਆਉਣਾ ਉਹ ਦਿਨੇ ਨੇ ਵੱਡੇ ਹੁੰਦੇ ਨੇ ਸਾਰੀ ਦੁਨੀਆ ਤੋਂ ਵੱਖ-ਵੱਖ ਕੋਨੇ ਤੋਂ ਸੰਗਤ ਆਉਂਦੀ ਹੈ ਤੋਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਫਾਈ ਮਹਿਮਾਪਣੇ ਤੌਰ ਤੇ ਜਿਹੜਾ ਵੀ ਮਨ ਕਰਦਾ ਇੱਥੇ ਆ ਕੇ ਪੰਜ ਆ ਕੇ 10 ਆ ਕੇ ਪਿੰਡਾਂ ਚੋਂ ਰੇਗਾ ਵੀ ਹੋਊਗੀ ਜਿਹੜੇ ਜਿਹੜੇ ਲੈਣਾ ਚਾਹੁੰਦੇ ਨੇ ਆਪਣੇ ਤੌਰ ਤੇ ਸੰਸਥਾ ਵੀ ਆਉਣ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ-ਦੁਆਲੇ ਜਿਹੜਾ ਪੂਰਾ ਸਫਾਈ ਦੀ ਮਹਿੰਮ ਦੇ ਵਿੱਚ ਸ਼ਾਮਲ ਹੋ ਕੇ ਸਾਫ ਸੁਥਰਾ ਵਾਤਾਵਰਨ ਦਈਏ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ